ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਉਮੀਦ ਕਰਦਾ ਸਾਰੇ ਵੀਰ ਭਰਾ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਨੀ ਆ, ਜੋ 14 ਫਰਵਰੀ 2026 ਨੂੰ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਬਹੁਤ ਵਧੀਆ ਖਿਡਾਰੀ ਪੁੱਜ ਰਹੇ। ਆਪਾਂ ਟੀਮਾਂ ਤੇ ਖਿਡਾਰੀ ਵੀ ਤੁਹਾਨੂੰ ਦੱਸਾਂਗੇ, ਇਸ ਕਬੱਡੀ ਕੱਪ ਤੇ ਕਿਹੜੇ ਖਿਡਾਰੀ ਤੇ ਕਿਹੜੀਆਂ ਟੀਮਾਂ ਖੇਡਣਗੀਆਂ। ਚੋਟੀ ਦੇ ਸੁਪਰਸਟਾਰ ਖੇਡਣਗੇ। ਦੋਦੇ ਵਾਲੇ ਸੰਦੀਪ ਨੇ ਵੀ ਇਸ ਕਬੱਡੀ ਕੱਪ ਤੇ ਖੇਡਣਾ ਜ਼ਰੂਰ ਸੀ, ਪਰ ਦੁਬਈ ਦਾ ਕਬੱਡੀ ਕੱਪ ਹੋਣ ਕਾਰਨ ਉਸ ਨੂੰ ਜਾਣਾ ਪੈਣਾ, ਇਸੇ ਕਰਕੇ ਹੀ ਉਹ ਨਹੀਂ ਖੇਡ ਸਕਦਾ, ਨਹੀਂ ਜ਼ਰੂਰ ਖੇਡਣਾ ਸੀ ਸੰਦੀਪ ਦੋਦੇ ਨੇ ਵੀ। ਤੇ ਜੇ ਆਪਾਂ ਗੱਲ ਕਰੀਏ ਕੱਬਰ ਵੱਛੇ ਦੇ ਕਬੱਡੀ ਕੱਪ ਦੀ, ਜੋ ਸ਼ਹੀਦ ਭਗਤ ਸਿੰਘ ਸਪੋਰਟਸ ਕਬੱਡੀ ਕਲੱਬ ਪਿੰਡ ਕੱਬਰਵੱਛਾ ਵੱਲੋਂ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਸਾਰੇ ਨਗਰ ਵੱਲੋਂ ਖੁੱਲ੍ਹੇ ਸੱਦੇ ਆ ਤੇ ਸਾਰੇ ਹੁੰਮ ਹੁਮਾ ਕੇ ਜ਼ਰੂਰ ਪੁੱਜੋ। ਤੇ ਜੇ ਆਪਾਂ ਗੱਲ ਕਰੀਏ ਇਸ ਕਬੱਡੀ ਕੱਪ ਦੇ ਨਾਮਾਂ ਬਾਰੇ, ਇੱਥੇ ਕਬੱਡੀ ਆਲ ਓਪਨ ਦੀਆਂ ਸੱਦੀਆਂ ਹੋਈਆਂ ਅਕੈਡਮੀਆਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 81,000, ਦੂਜਾ ਇਨਾਮ 71,000। ਬੈਸਟ ਰੇਡਰ ਤੇ ਜਾਫੀ ਨੂੰ 21-21 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਇੱਥੇ ਬਹੁਤ ਹੀ ਚੋਟੀ ਦੀਆਂ ਟੀਮਾਂ ਪੁੱਜ ਰਹੀਆਂ, ਜਿਵੇਂ ਕਿ ਪ੍ਰੀਤ ਲੱਧੂ ਵਾਲਾ ਚੋਟੀ ਦੀ ਟੀਮ ਬਣਾ ਕੇ ਲਿਆ ਰਿਹਾ, ਰਾਜੇ ਪੱਧਰੀ ਵਰਗੇ, ਹੈਪੀ ਸਭਰਾਵਾਂ ਵਰਗੇ, ਮਨਜੀਤ ਨਵਾਂ ਪਿੰਡ, ਹੋਰ ਵੀ ਚੋਟੀ ਦੇ ਸੁਪਰਸਟਾਰ ਖੇਡਦੇ ਨਜ਼ਰੀ ਪੈਣਗੇ। ਤੇ ਬੁੱਟਰਾਂ ਦੀ ਟੀਮ ਗੱਲ ਕਰੀਏ, ਜੋ ਬੁੱਟਰ ਕਲੱਬ ਦੇ ਨਾਮ ਤੇ ਖੇਡੇਗੀ, ਉਸ ਵਿੱਚ ਸੁੱਖਾ ਬੁੱਟਰ, ਗਗਨ ਸੂਰੇ ਵਾਲੀਆ, ਵੰਸ਼ ਸੂਰੇ ਵਾਲਾ, ਸੰਦੀਪ ਦੋਦੇ ਨੇ ਵੀ ਇਸ ਟੀਮ ਵਿੱਚ ਖੇਡਣਾ ਸੀ, ਪਰ ਦੁਬਈ ਦੇ ਕਬੱਡੀ ਕੱਪ ਕਾਰਨ, ਇਸੇ ਕਰਕੇ ਦੁਬਈ ਖੇਡਣਾ ਕਰਕੇ ਉਸ ਨੂੰ ਜਾਣਾ ਪੈਣਾ ਉੱਧਰ, ਨਹੀਂ ਤਾਂ ਕਬੱਡੀ ਕੱਪ ਤੇ ਇਸ ਤੇ ਕੱਬਰ ਵੱਛੇ ਦੇ ਤੇ ਜ਼ਰੂਰ ਪੁੱਜਣਾ ਸੀ ਦੋਦੇ ਵਾਲੇ ਸੰਦੀਪ ਨੇ ਵੀ। ਹੋਰ ਵੀ ਚੋਟੀ ਦੇ ਸੁਪਰਸਟਾਰ ਟੌਪ ਦੇ ਖੇਡਦੇ ਨਜ਼ਰੀ ਪੈਣਗੇ। ਚਿਰਾਗਦੀਨ ਮਹੀਆਂ ਵਾਲਾ, ਅਰਸ਼ ਬਰਨਾਲਾ, ਫੂਲਾ ਸ਼ੂਸ਼ਕ ਤੇ ਵੰਸ਼ ਸੂਰੇ ਵਾਲੀਆ ਤੇ ਚੋਟੀ ਚੋਟੀ ਦੇ ਸੁਪਰਸਟਾਰ ਜਾਦੂ ਚੱਠੇ ਵਾਲੀਆ, ਮੋਟਾ ਚੂੜ ਚੱਕ, ਗੱਗੀ ਲੋਪੋ ਮਾਲਵਾ ਚ ਇੰਦਰ ਤਲਵੰਡੀ ਰਾਏ, ਟੌਪ ਦੀ ਟੀਮ ਗੱਗੀ ਲੋਪੋ ਮਾਲਵਾ ਪੁੱਜ ਰਹੀ ਹੈ। ਪੈਸਟਲ ਭਿੰਡਰ, ਬਬਰਾ ਠਿਕਰੀਆ, ਲਾਲੀ ਧਨੌਲਾ, ਰਾਜੂ ਖੋਸਾ ਕੋਟਲਾ, ਟੌਪ ਦੇ ਸੁਪਰਸਟਾਰ ਖੇਡਦੇ ਨਜ਼ਰੀ ਪੈਣਗੇ। ਬਿੱਲਾ ਕੁਤਬਾ, ਅਵਨਾ ਲਹਾਰਾ, ਅਰਸ਼ ਲਹਾਰਾ, ਹਰਮਨ ਘੋਲੀਆ, ਸਾਰੀ ਹੀ ਟੌਪ ਦੀ ਕਰੀਮ ਪੁੱਜ ਰਹੀ ਹੈ। ਸਾਰੇ ਵੀਰਾਂ ਵੱਲੋਂ ਕੱਬਰ ਵੱਛੇ ਵੱਲੋਂ ਖੁੱਲ੍ਹੇ ਸੱਦੇ ਆ, ਹੁੰਮ ਹੁਮਾ ਕੇ ਜ਼ਰੂਰ ਪੁੱਜੋ। ਟੌਪ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।